ਯੁੱਧ ਨਸ਼ਾ ਅੰਮ੍ਰਿਤ ਕਿੱਥੇ ਤੱਕ ਪਹੁੰਚਿਆ ਹੈ ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਤਿੰਨ ਸਬਡਿਵੀਜ਼ਨਾਂ ਮੁਕੇਰੀਆਂ ਦਸੂਆ ਔਰ ਟਾਂਡਾ ਦੇ ਹਲਕਾ ਜੀਓਸ ਐਸ ਐਚ ਯੂਜ਼ ਔਰ ਚੌਂਕੀਨ ਚਾਰਜਰ ਨੂੰ ਬੁਲਾ ਕੇ ਜਿਹੜਾ ਹੈਗਾ ਯੁੱਧ ਨਸ਼ਾ ਅੰਮ੍ਰਿਤ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਪੈਰਾਮੀਟਰਸ ਨੂੰ ਰਿਵਿਊ ਕੀਤਾ ਉਹਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਲਿਸਟਡ ਸਪਲਾਈਅਰਸ ਲਿਸਟਡ ਸਮਗਲਰਸ ਚੌਂਟ ਦੇ ਦੀ ਕਿੰਨੀ ਕਾਰਵਾਈ ਹੋਈ ਕਿੰਨੇ ਕੇਸ ਫੜੇ ਗਏ ਹਨ ਕਿੰਨੀ ਡਿਮੋਲੇਸ਼ਨ ਹੋਈਆਂ ਇਹਨਾਂ ਦੇ ਏਰੀਆ ਦੇ ਵਿੱਚ ਉਹਨੂੰ ਸਾਰੇ ਪੈਰਾਮੀਟਰਸ ਨੂੰ ਅਸੀਂ ਰਿਵਿਊ ਕੀਤਾ ਔਰ ਇਹਨਾਂ ਬਿੜੀ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਡਾਇਰੈਕਸ਼ਨਸ ਹੈ ਉਹ ਤੋਂ ਜਾਣੂ ਕਰਵਾਇਆ ਗਿਆ ਔਰ ਇਹਦੇ ਵਿੱਚ ਇਹਨਾਂ ਦੀ ਜਿਹੜੀ ਪਰਫਾਰਮੈਂਸ ਨੂੰ ਰਿਵਿਊ ਕਰਦੇ ਹੋਏ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੀ ਗਈਆਂ ਔਰ ਅਸੀਂ ਕਮਿਟਿਡ ਹੈ ਸ਼ਾਹਕੁਰ ਪੁਲਿਸ ਜਲੰਧਰ ਰੇਂਜ ਦੀ ਪੁਲਿਸ ਕਮਿਟਿਡ ਹੈ ਜੁਦ ਨਸ਼ਾੰਤ ਗ੍ਰੁੱਪ ਤੇ ਚੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਜਿੱਤੂਗੇ ਇਹ ਕਿ ਉਹਨੇ ਕਿੰਨੇ ਸੇ ਦਸਾਬ ਨੇ ਜੜੇ ਪਕੜੇ ਗਏ ਨੇ ਇਹਨਾਂ ਨੇ ਜਿਹੜੀ 1 ਮਾਰਚ ਤੋਂ ਕੈਂਪੇਨ ਚੱਲ ਰਹੀ ਹੈ ਉਹਦੇ ਵਿੱਚ ਇਹਨਾਂ ਨੇ 217 ਦੇ ਕਰੀਬ ਕੇਸ ਰਜਿਸਟਰ ਕੀਤੇ ਹਨ ਔਰ 290 ਦੇ ਕਰੀਬ ਜਿਹੜੇ ਹੈਗੇ ਅਕਿਊਜ਼ ਫੜੇ ਹੈਗੇ ਇਸ ਤੋਂ ਇਲਾਵਾ ਜਿਹੜਾ ਹੈਗੇ ਸਾਡੀ 700 ਦੇ ਕਰੀਬ ਸੰਪਰਕ ਮੀਟਿੰਗਸ ਹੋ ਚੁੱਕੀਆਂ ਜਿਹਦੇ ਵਿੱਚ ਕਿ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਡਾਇਰੈਕਟ ਉਹਨਾਂ ਤੋਂ ਫੀਡਬੈਕ ਲੈਂਦੇ ਹਾਂ ਔਰ ਕੱਲ ਵੀ ਇਹਨਾਂ ਨੇ ਜਿਹੜਾ ਹੈਗਾ ਇੱਕ ਵੱਡਾ ਜਿਹੜਾ ਹੈਗਾ ਸਮਗਲਰ ਲਵਦੀਪ ਕਰਕੇ ਫੜਿਆ ਹੈਗਾ ਜਿਹੜਾ ਕਿ ਪੁਲਿਸ ਦੇ ਗ੍ਰਿਫਤ ਤੋਂ ਬਾਹਰ ਸੀਗਾ POVC ਦਾ ਸਾਡਾ اور এক্সচেਜ ਆਫ ਫਾਇਰ ਚ ਉਹਨੂੰ ਅਸੀਂ ਫੋਰਸ ਯੂਜ਼ ਕਰਕੇ ਜਿਹੜਾ ਹੈਗਾ ਅਰੈਸਟ ਕੀਤਾ ਹੈ। ਇਸ ਤੋਂ ਇਲਾਵਾ 68F ਦੇ ਵਿੱਚ ਤਕਰੀਬਨ 25 ਕਰੋੜ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਉਹਦੇ ਜਿਹੜੇ ਹੈਗੇ ਸਾਡੇ ਕੋਲ ਫ੍ਰੀਜ਼ਿੰਗ ਆਰਡਰਸ ਜਿਹੜੇ ਹੈਗੇ ਕਾਫੀਆਂ ਦੇ ਕੰਫਰਮ ਹੋ ਚੁੱਕੇ ਹਨ ਔਰ ਕਾਫੀ ਜਿਹੜੇ ਹੈਗੇ ਕੰਪੀਟੈਂਟ ਅਥਾਰਟੀ ਕੋਲ ਪੈਂਡਿੰਗ ਸਾਰੇ ਲਿਸਟ ਵਾਈਜ਼ ਕਿੰਨੇ ਕੇ ਫੜੇ ਗਏ ਤੇ ਜਿਹੜੇ ਨਵੇਂ ਆ ਉਹ ਕਿੰਨੇ ਕੇ ਜਿਹੜੇ ਦੇਖੋ ਪੈਡਲਰਸ ਜਿਹੜੇ ਜਿਹੜੇ ਸਾਡੇ ਲਿਸਟਡ ਪੈਡਲਰਸ ਨਾਲ 100 ਤੋਂ ਵੱਧ ਪੈਡਲਰਸ ਹੈਗੇ ਸਪਲਾਈਅਰਸ ਵੀ ਪੰਜਾਬ ਤੋਂ ਵੱਧ ਹੈਗੇ ਲਿਸਟਡ ਹੈਗੇ ਔਰ ਤਕਰੀਬਨ 50% ਦੇ ਕਰੀਬ ਜਿਹੜੀ ਹੈਗੀ ਔਰ ਸਪਲਾਈਅਰਸ ਦੀ ਕਾਰਵਾਈ ਹੋ ਗਈ ਔਰ 80% ਦੇ ਗਰੀਬ ਜਿਹੜੇ ਲਿਸਟਡ ਪੈਡਲਰ ਪੜੇ ਜਾ ਚੁੱਕੇ ਹਨ ਇਸ ਤੋਂ ਇਲਾਵਾ ਜਿਹੜੇ ਨਵੇਂ ਸਟ੍ਰੀਟ ਪੈਡਲਿੰਗ ਹੋ ਰਹੀ ਹੈ ਉਹਦੇ ਵਿੱਚ ਵੀ ਹੁਸ਼ਿਆਰਪੁਰ ਪੁਲਿਸ ਨੇ ਚੰਗਾ ਕੰਮ ਕੀਤਾ ਪੰਜਾਬ ਸਰਕਾਰ ਦਾ ਜਿਹੜਾ ਪੀਲਾ ਪੰਜਾਬ ਕਿੰਨੇ ਸਲਾਰਟ ਕਰ ਦਿੱਤੇ ਜਿਹੜਾ ਇਹਨਾਂ ਨੇ ਡਿਮੋਲੇਸ਼ਨ ਦੇ ਵਿੱਚ ਤਿੰਨ ਤਿੰਨ ਪ੍ਰਾਪਰਟੀਆਂ ਤੋਂ ਦੇਖੋ ਹੋ ਚੁੱਕੀ ਇੱਕ ਇੱਕ ਪ੍ਰਾਪਰਟੀ ਇਹਨਾਂ ਦੀ ਡਿਮੋਲੇਸ਼ਨ ਹੋ ਚੁੱਕੀ ਔਰ ਤਕਰੀਬਨ ਪੰਜ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸਾਡੀ ਪਾਈਪਲਾਈਨ ਦੇ ਵਿੱਚ ਹੈ ਜਿਨ੍ਹਾਂ ਨੂੰ ਕਿ ਅਸੀਂ ਆਉਣ ਵਾਲੇ ਟਾਈਮ ਤੇ ਡੀਮੋਲਿਸ਼ ਕਰਾਂਗੇ ਸਰ ਇੱਕ ਬੜਾ ਸੀਰੀਅਸ ਕੁਐਸਚਨ ਹੈ ਜਦਾ ਰੀਹੈਬ ਕਰ ਜਿਹੜੇ ਐਡਿਕਟਡ ਬੰਦੇ ਆ ਉਹਨੂੰ ਰੀਹੈਬ ਕਰਵਾਉਣਾ ਸੀ ਆਪਾਂ ਐਫਰਟ ਕਰਦੇ ਆ ਇੱਕ ਜਿਹੜੇ ਬੰਦੇ ਦਸ਼ਾ ਵੇਚਦੇ ਆ ਉਹਨਾਂ ਵਾਸਤੇ ਜਿਹਨੂੰ ਜੇਲ੍ਹ ਚ ਆਉਂਦੇ ਆ ਆਮ ਵਰਤਾਰਾ ਪਰਸੈਪਸ਼ਨ ਹੈਗੀ ਵੀ ਉਹ ਦੁਬਾਰਾ ਆ ਕੇ ਫਿਰ ਕੰਮ ਕਰਨ ਲੱਗ ਪੈਂਦੇ ਆ ਉਹਨਾਂ ਵਾਸਤੇ ਕੋਣਾ ਰੀਹੈਬ ਕਰਵਾਉਣਾ ਸੀ ਉਹਨਾਂ ਨੂੰ ਰੁਜ਼ਗਾਰ ਦਾ ਆਲਟਰਨੇਟਿਵ ਰੁਜ਼ਗਾਰ ਦਾ ਸਾਧਨ ਬਣਾਉਣਾ ਹੈ ਆ ਕਿ ਹੋਲਿਸਟਿਕ ਅਪਰੋਚ ਦੇਖੋ ਸਿਵਲ ਐਡਮਿਨਿਸਟ੍ਰੇਸ਼ਨ ਨੇ ਆਲਰੇਡੀ ਕਰ ਚੁੱਕੀ ਹੈ ਹੈਲਥ ਡਿਪਾਰਟਮੈਂਟ ਵੁਕੇਸ਼ਨਲ ਟ੍ਰੇਨਿੰਗ ਦਾ ਡਿਪਾਰਟਮੈਂਟ ਹੋ ਗਿਆ ਸਾਰੇ ਕੰਮ ਕਰ ਰਹੇ ਪਰ ਕੱਲਾ ਐਨਫੋਰਸਮੈਂਟ ਬਿਲਕੁਲ ਹੋ ਰਿਹਾ ਜੀ ਇਸ ਤੇ ਹੈਲਥ ਡਿਪਾਰਟਮੈਂਟ ਵੀ ਅਸੀਂ ਨੰਬਰ ਆਫ ਬੈਡਸ ਵੀ ਵਧਾ ਰਹੇ ਹੈਗੇ ਆਂ ਔਰ ਇਸ ਤੇ ਕੰਮ ਕਰ ਸੀ ਮੈਂ ਰੁਜ਼ਗਾਰ ਦੀ ਗੱਲ ਕਰ ਮੈਂ ਮੰਨ ਲਓ ਮੇਰਾ ਨਸ਼ਾ ਵੀ ਨਸਾ ਮੈਂ ਜੀਲ ਛੋੜਨਾ ਹੈ ਮੈਨੂੰ ਰੁਜ਼ਗਾਰ ਮਿਲ ਕੋ ਮੈਂ ਫਿਰ ਤੋਂ ਨਸ਼ਾ ਮਿਚਾਂਗਾ ਉਸ ਬੰਦੇ ਦਾ ਰੁਜ਼ਗਾਰ ਪਹਿਲਾਂ ਕਰਨ ਵਾਸਤੇ ਕੋਈ ਕੋਈ ਪ੍ਰੇਰਣਾ ਵਾਲਾ ਚਾਹ ਕੋਈ ਮੋਟੀਵੇਸ਼ਨ ਗਵਰਨਮੈਂਟ ਵੱਲੋਂ ਸਾਡੇ ਇੱਕ ਤਾਂ ਅਨੋਨਿਮਸ ਜਿਹੜਾ ਹੈਗਾ ਇੱਕ ਗਰੁੱਪ ਹੁੰਦਾ ਹੈ ਜਿਵੇਂ ਐਨਡੀਪੀਐਲਕੋਹਲ ਐਨੋਨੀਮਸ ਗਰੁੱਪ ਬਣਦਾ ਉਸ ਤਰ੍ਹਾਂ ਤਰੀਕੇ ਦੇ ਗਰੁੱਪ ਨਾਰਕੋਟਿਕਸ ਐਨੋਨੀਮਸ ਗਰੁੱਪ ਬਨੇ ਹੋਏ ਹਨ ਉਹਦੇ ਵਿੱਚ ਉਹਨਾਂ ਨੂੰ ਲੈ ਕੇ ਜਿਹੜਾ ਹੈ ਕਿ ਕਾਉਂਸਲਿੰਗ ਵੀ ਕੀਤੀ ਜਾਏਗੀ ਔਰ ਜਿੱਥੋਂ ਤੱਕ ਦੇਖੋ ਰੋਜ਼ਗਾਰ ਦਾ ਸਵਾਲ ਹੈ ਇਹ ਵੱਡਾ ਕੁਐਸਚਨ ਹੈਗਾ ਵੱਡੇ ਲੈਵਲ ਤੇ ਆਈ ਡੋਨਟ ਥਿੰਕ ਕਿ ਮੈਂ ਅਸਤੇ ਕੋਈ ਜ਼ਿਆਦਾ ਕਮੈਂਟ ਕਰ ਪਾਉਂਗਾ ਜਨਰਲ ਪਰਸਪੈਕਸ਼ਨ ਆ ਉਹ ਦੁਆਰਾ ਵਰਤਾਰਾ ਹੀ ਹੈ ਜਦੋਂ ਆਉਂਦੇ ਆ ਉਹਨੇ ਜਲਦੀ ਬੇਰ ਹੋ ਜਾਂਦੀ ਹੈ ਅਗਰ ਸੈਂਟਰ ਹੈ ਸਰ ਉਸਕੇ ਅੰਦਰ ਆਲਰੇਡੀ ਇਸਕੇ ਲਈ ਹੈ ਜਿਵੇਂ ਕਿ ਕਿਚਨ ਗਾਰਡਨਿੰਗ ਸੇ ਰੂਮ ਸਰਵਿਸਿਜ਼ ਕੁਕਿੰਗ ਕਲਾਸਿਸ ਐਸੀ ਚੱਲ ਰਹੀ ਹੈ ਸਰ ਕਿ ਰੋਜ਼ਗਾਰ ਕੇ ਲਈ ਨਹੀਂ ਹੈ ਡਿਡਿਕਸ਼ਨ ਸੈਂਟਰ ਸੋ ਆਲਰੇਡੀ ਹੈ ਚੱਲ ਰਹੀ ਹੈ ਕਿਤੇ ਵਾਸਤੇ ਮੈਂ ਜਿਹੜੇ ਵਿਚਨ ਵਾਲਿਆਂ ਦੀ ਗੱਲ ਕਿ ਉਹ ਜਨਰਲੀ ਮਾਰਦੇ ਪਰ ਇਹ ਸਰ ਪੁਆਇੰਟ ਹੈ ਕਿ ਇਹ ਸਕਿੱਲ ਸਕਿੱਲ ਡਿਵੈਲਪਮੈਂਟ ਹੈ ਸਕਿੱਲ ਯੂਥ ਕਲੱਬ ਐਂਡ ਜੋ ਹਮਾਰੇ ਆਈਟੂ ਸੀ ਜਿਹੜਾ ਸਵਾਲ ਕਰ ਰਹੇ ਤੁਸੀਂ ਏਮਪਲੋਇਮੈਂਟ ਦਾ ਵੱਡਾ ਸਵਾਲ ਕਰ ਰਹੇ ਹੋ ਆਈ ਥਿੰਕ ਸਾਡੇ ਲੋਜੀਕਲ ਪਲਸ ਪੁਆਇੰਟ ਹੁੰਦਾ ਕਮੈਂਡ ਕਰਨਾ ਠੀਕ ਨਹੀਂ ਹੋਣਾ ਚਾਹੀਦਾ ਸਰ ਤੁਸੀਂ ਐਸੇ ਕਰ ਸਕਦੇ ਹੋ ਜਿਹੜੇ ਸਲਮ ਹੱਲੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕੋਈ ਸੈਮੀਨਾਰ ਵਗੈਰਾ ਲਗਾਇਆ ਜਿੱਥੇ ਸੁਫਲ ਕਿਹੜੀ ਚੀਜ਼ ਕੇ ਸਲਮ ਸਲਮ ਹੈ ਜਿਹੜੇ ਸਲਮ ਏਰੀਆ ਆਈ ਥਿੰਕ ਸਲਮ ਏਰੀਆ ਸਾਰੇ ਜਗ੍ਹਾ ਹੀ ਚੱਲਦੀ ਨੇ ਝੁੱਗੀ-ਚੋਪੜੀਆਂ ਹੋ ਗਈਆਂ ਸਲਮ ਏਰੀਆਜ਼ ਹੋ ਗਈਆਂ ਸਾਰੇ ਅਵੇਅਰਨੈਸ ਤਾਂ ਸਾਰੇ ਕਿਤੇ ਜਿਹੜੀ ਹੈਗੀ ਸਾਡੀ ਚੱਲਦੀ ਸਰ ਡੀਜੀਵੀ ਸਾਹਿਬ ਨੇ ਇੱਕ ਤਾਂ ਆਖਰੀ ਮਿਤੀ ਜਿਹੜੀ ਹੈਗੀ ਦਿੱਤੀ ਹੈਗੀ 31 ਮਈ ਤੱਕ ਜਿਹੜੀ ਬਿਲਕੁਲ ਨਸ਼ੇ ਦੀ ਸਮਾਪਤੀ ਕਰ ਦਿੱਤੀ ਕਿ ਲੱਗਦਾ ਕਿ 31 ਮਈ ਤੱਕ ਜਿਹੜਾ ਅਸੀਂ ਦੇਖੋ ਕਮਿਟਿਡ ਹੈ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕੋਈ ਵੀ ਅਫਸਰ ਜਿਹੜਾ ਮੈਂ ਪਹਿਲਾਂ ਵੀ ਕਿਹਾ ਕਿ 12 ਤੋਂ 16 ਘੰਟੇ ਹਰ ਹਰ ਸਾਡਾ ਰੈਂਚ ਦਾ ਪੁਰਤੂ ਲੈ ਕੇ ਨੀਚੇ ਤੱਕ ਕੰਮ ਕਰਦੇ ਆਂ ਔਰ ਅਸੀਂ ਕਮਿਟਿਡ ਆ ਇਹਨੂੰ ਖਤਮ ਕਰਨ ਦੇ